ਕੀ ਪ੍ਰਵਾਸੀਆਂ ਨਾਲ ਕਿੱਦਾਂ ਲੜਾਈ ਕਿੱਦਾਂ ਹੋਈ ਭਈਆਂ ਨਾਲ ਇੱਥੇ ਤੁਹਾਡੀ? ਕਿੱਥੇ ਅੱਡਾ ਨਹੀਂ ਲਾਉਣ ਦਿੰਦੇ ਸੀ, ਕੀ ਚੱਕਰ?
ਕਹਿੰਦਾ ਉਹ ਇੱਕ ਆਣ ਕੇ ਕਹਿੰਦਾ ਮੈਂ ਯੂਪੀ ਦਾ ਵਾਂ, ਮੈਂ ਵੀ ਇੱਥੇ ਅੱਡਾ ਲਾ ਕੇ ਦੱਸ।
ਵਿੱਚ ਸਾਡੇ ਨਾਲ ਪ੍ਰਵਾਸੀ ਧੱਕਾ ਕਰਨਾ ਸ਼ੁਰੂ ਕਰ ਗਏ ਆ। ਟਾਈਮ ਪੰਜਾਬ ਨੂੰ ਕਿਸੇ ਹੋਰ ਦੀ ਨਹੀਂ ਲੋੜ। ਸਤਿ ਸ੍ਰੀ ਅਕਾਲ ਜੀ, ਅੱਜ ਤੁਹਾਨੂੰ ਪੰਜਾਬ ਦੇ ਹਾਲਾਤ ਵਿਖਾਉਣੇ ਆ ਕਿ ਆਪਾਂ ਆਪਣੇ ਬੰਦੇ ਦੀ ਬਾਂਹ ਛੱਡ ਕੇ ਆਪਾਂ ਜਿਹੜੇ ਗੈਰ ਪੰਜਾਬੀ ਆ ਜਾਂ ਬਾਹਰੋਂ ਆਏ ਆ ਪਰਦੇਸੀ, ਇਹਨਾਂ ਨੂੰ ਆਪਾਂ ਕਹਿ ਦਿੰਨੇ ਆ, ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਕਿੱਦਾਂ ਵਾਧੇ ਪਾਏ ਹੋਏ ਆ ਤੇ ਆਪਣੇ ਬੰਦਿਆਂ ਕੋਲ ਕੋਈ ਨਹੀਂ ਆਉਂਦਾ। ਆਪਣੇ ਬੰਦੇ ਕੰਮਾਂ ਤੋਂ ਵਾਂਝੇ ਆ ਤੇ ਜਿਹੜੇ ਪਰਦੇਸੀ ਆ ਉਹ ਇਸ ਟਾਈਮ ਦੇਖ ਲਓ ਕਿੱਦਾਂ ਪੰਜਾਬ ਦੇ ਵਿੱਚ ਛਾਏ ਹੋਏ ਆ। ਸਾਡੇ ਪੰਜਾਬੀ ਨੌਜਵਾਨ ਬਹੁਤ ਕੰਮ ਖੋਲ੍ਹਦੇ ਆ, ਪਰ ਸਾਡੀ ਵਜ੍ਹਾ ਕਿ ਅਸੀਂ ਆਪਣੇ ਬੰਦਿਆਂ ਨੂੰ ਸਪੋਰਟ ਨਹੀਂ ਕਰਦੇ, ਅਸੀਂ ਦੂਜਿਆਂ ਨੂੰ ਸਪੋਰਟ ਕਰਨੀ ਜ਼ਰੂਰੀ ਸਮਝਦੇ ਆ, ਨਾ ਕਿ ਆਪਣੇ ਬੰਦਿਆਂ ਨੂੰ।
ਉਹ ਇਹਦੇ ਭਰਾ ਸਾਨੂੰ ਮੈਂ ਸਾਡੇ ਨਾਲ ਲੜ ਪਿਆ ਸੀ ਭਈਏ ਕੇ।
ਪਰ ਬਹੁਤ ਹੀ ਜ਼ਿਆਦਾ ਦੁੱਖ ਲੱਗਦਾ ਇਸ ਗੱਲ ਦਾ। ਆਹ ਦੇਖਿਓ, ਹੁਣੇ ਤੁਹਾਨੂੰ ਮੈਂ ਦਿਖਾਉਣਾ ਕਿ ਆਪਾਂ ਇੱਥੇ ਰੁਕੇ ਆ, ਭਰਾ ਦੀ ਰੇਹੜੀ ਆ ਇੱਥੇ।
ਹੋਰ ਬਾਬਾ ਜੀ ਆਜੋ ਖਾ ਲਓ।
ਹੁਣ ਚਾਰ ਜਣੇ ਆਪਾਂ ਰੁਕੇ ਆ, ਉਹ ਆ ਤੇ ਇੱਕ ਜਣਾ ਹੁਣੇ ਸਾਨੂੰ ਦੇਖ ਕੇ ਰੁਕਿਆ। ਇੱਧਰ ਇੱਕ ਪ੍ਰਵਾਸੀ ਵੀਰ ਦੀ ਰੇਹੜੀ ਆ, ਉੱਤੇ ਦੇਖ ਲਓ ਆਪਣੇ ਪੰਜਾਬ ਉਹ ਰੇਹੜੀ ਤੇ ਇੱਕ ਪ੍ਰਵਾਸੀ ਵੀਰ ਦੀ ਰੇਹੜੀ ਆ, ਪੰਜਾਬੀਆਂ ਨੇ ਕਿੱਦਾਂ ਡੇਰੇ ਲਾਏ ਹੋਏ ਆ ਤੇ ਇੱਧਰ ਕੋਈ ਵੀ ਨਹੀਂ, ਸਿਰਫ ਆਪਾਂ ਰੁਕੇ ਆ।
ਇਹ ਤੇ
ਇਹ ਆ ਪੰਜਾਬ ਦੇ ਵਿੱਚ ਪੰਜਾਬੀਆਂ ਦੇ ਹਾਲ। ਆਓ ਚੱਲਦੇ ਆ, ਵੀਰ ਨਾਲ ਗੱਲਬਾਤ ਕਰਦੇ ਆ ਕਿਸ ਤਰ੍ਹਾਂ ਚੱਲਦਾ। ਪਰ ਬਹੁਤ ਦੁੱਖ ਦੁੱਖ ਦਾ ਕਿ ਆਪਣੇ ਪੰਜਾਬੀ ਵੀਰਾਂ ਕੋਲ ਕੋਈ ਨਾ ਆਵੇ ਤੇ ਜਿਹੜੇ ਪ੍ਰਵਾਸੀ ਆ ਭਈਏ ਆ ਉਹਨਾਂ ਕੋਲ ਸਾਰੇ ਜਾਣ ਖਾਣ ਨੂੰ। ਆਪਣੇ ਵਧੀਆ ਚੀਜ਼ ਵੀ ਵਧੀਆ ਦਿੰਦੇ ਆ, ਸਾਰਾ ਕੁਝ ਆ, ਪਰ ਇਹ ਸਾਡਾ ਪੰਜਾਬ ਦਾ ਦੁਖਾਂਤ ਆ, ਇਹ ਸਾਨੂੰ ਇਸ ਚੀਜ਼ ਨਾਲ ਡੋਬਿਆ ਪਿਆ। ਜੇ ਅੱਜ ਆਪਾਂ ਆਪਣੇ ਬੰਦਿਆਂ ਦੀ ਬਾਂਹ ਨਾ ਫੜਾਂਗੇ ਤੇ ਆਉਣ ਵਾਲੇ ਕੱਲ੍ਹ ਨੂੰ ਕਿੱਦਾਂ ਦੇ ਹਾਲਾਤ ਹੋਣਗੇ, ਕਿਉਂਕਿ ਆਪਣੇ ਨੌਜਵਾਨ ਹੁਣ ਉੱਠੇ ਆ, ਜਾਗੇ ਆ ਕੰਮ ਕਰਨ ਨੂੰ, ਤੇ ਇਹਨਾਂ ਦਾ ਸਾਥ ਦਈਏ। ਆਓ ਗੱਲਬਾਤ ਕਰਦੇ ਆ ਭਰਾ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ,
ਅੱਛਾ ਜੀ।
ਕਿੰਨੇ ਟਾਈਮ ਤੋਂ ਵੀਰ ਜੀ ਤੁਸੀਂ ਇਹ ਕੰਮ ਕਰ ਰਹੇ?
ਇਹ ਦੋ ਢਾਈ ਮਹੀਨੇ ਹੋ ਗਿਆ, ਦੋ ਢਾਈ ਮਹੀਨੇ ਹੋ ਗਿਆ।
ਇੱਧਰ ਨੂੰ ਘੁੰਮ ਜਾਓ, ਕੋਈ ਨਹੀਂ। ਦੋ ਢਾਈ ਮਹੀਨੇ ਹੋ ਗਏ, ਠੀਕ ਆ ਜੀ।
ਹਾਂਜੀ
ਲਾਗੇ ਪ੍ਰਵਾਸੀ ਦੀ ਆ, ਉਹ ਪ੍ਰਵਾਸੀ ਆ, ਉਧਰ ਰੌਣਕਾਂ ਲੱਗੀਆਂ ਹੋਈਆਂ, ਇੰਨੇ ਬੰਦੇ ਰੁਕਦੇ, ਇੱਥੇ ਕਿਉਂ ਨਹੀਂ ਰੁਕਦੇ ਬਾਈ?
ਹਾਂ। ਉਹ ਇੱਥੇ ਤੇ ਲੜ ਪਏ ਸੀ, ਬਾਹਰ ਇਹ ਕੱਢਿਆ ਇੱਥੋਂ ਭਈਏ ਜਿਹੜੇ ਭਈਏ ਲੜ ਪਏ ਸੀ।
ਅੱਛਾ, ਹਾਂ, ਅੱਛਾ,
ਉੱਥੋਂ ਫਿਰ ਅਸੀਂ ਪਿੰਡੋਂ ਸੱਦ ਕੇ ਨਾ ਬੰਦੇ, ਫਿਰ ਮਤਲਬ ਛਿੱਤਰ ਛੁੱਤਰ ਮਾਰ ਕੇ ਭੇਜਿਆ ਇੱਥੋਂ।
ਹਾਂ, ਅੱਛਾ, ਭਈਏ ਲੜ ਪਏ ਤੁਹਾਡੇ ਨਾਲ, ਕੀ ਤੁਸੀਂ ਇੱਥੇ ਕੰਮ ਕਿਉਂ ਖੋਲ੍ਹਿਆ?
ਕਹਿੰਦਾ ਕਿਉਂ ਇੱਥੇ ਸਾਡਾ ਅੱਡਾ ਕਿਉਂ ਮਲਿਆ?
ਆ ਦੇਖ ਲਓ, ਆਹ ਹਾਲ ਆ, ਪੰਜਾਬੀਆਂ ਨਾਲ ਭਈਏ ਲੜੇ ਆ ਕਿ ਅੱਡਾ ਕਿਉਂ ਖੋਲ੍ਹਿਆ ਸਾਡੇ ਸਾਹਮਣੇ, ਇਹਨਾਂ ਨਾਲ ਲੜ ਕੇ ਭਈਆ ਭਜਾਇਆ। ਇਹ ਦੁਖਾਂਤ ਆ ਬਾਈ, ਬਹੁਤ ਮਾੜੀ ਗੱਲ ਆ ਸਾਡੇ ਲਈ, ਸਾਰਿਆਂ ਦੇ ਲਈ। ਤੇ ਆਹ ਵੀਰ ਜੀ ਹੁਣੇ ਵੀ ਸਾਨੂੰ ਦੇਖ ਕੇ ਰੁਕੇ ਆ ਇੱਥੇ, ਤੇ ਇਹ ਸਾਡੇ ਨਾਲ ਹੀ ਆ, ਤੇ ਉਧਰ ਰੌਣਕਾਂ ਲੱਗੀਆਂ, ਪਰ ਸਾਨੂੰ ਯਾਰ ਇਹਨਾਂ ਦਾ ਸਾਥ ਦੇਣਾ ਚਾਹੀਦਾ। ਤੇ ਹੁਣ ਭਰਾ ਕੋ ਆਪਾਂ ਖਾ ਪੀ ਕੇ ਜਾਵਾਂਗੇ। ਨਾਲੇ ਇਹ ਵੀਰ ਦੀ ਰੇਹੜੀ ਆ, ਇੱਥੇ ਤੰਦੂਰ ਦਾ ਕੰਮ ਕਰਦਾ ਵਾ। ਕੀ ਕੀ ਬਣਾਉਂਦੇ ਸਾਹਿਬ ਜੀ ਤੁਸੀਂ?
ਨਾਨ ਹੈ ਆਲੂ ਵਾਲਾ,
ਆਲੂ ਵਾਲਾ ਨਾਨ ਤੇ ਛੋਲੇ।
ਛੋਲੇ।
ਉਹ ਪੈਸੇ ਫੜ ਲਓ।
ਦਸ ਭਾਈ ਹੋਰ, ਦਸ ਹੋਰ।
ਕੀ ਕੀ ਬਣਾਉਂਦੇ ਵੀਰ ਜੀ ਤੁਸੀਂ ਇੱਥੇ?
ਆਲੂ ਵਾਲਾ ਨਾਨ, ਛੋਲੇ ਨਾਲ ਚਟਨੀ, ਅਮੂਲ ਦਾ ਮੱਖਣ ਨਾਲ।
ਠੀਕ ਆ।
ਡਲੀਸੇ ਮੱਖਣ।
ਹਾਂਜੀ, ਸਹੀ ਹੈ।
ਤੇ ਨਾਲ ਮਤਲਬ ਮਿਰਚ ਮਿਰਚ ਹਰੀ ਚੰਗੀ ਤਰ੍ਹਾਂ।
ਤੇ ਕੀ ਗੱਲ ਹੋਈ ਸੀ ਤੁਹਾਨੂੰ ਕੀ ਪ੍ਰਵਾਸੀਆਂ ਨਾਲ ਕਿੱਦਾਂ ਲੜਾਈ ਕਿੱਦਾਂ ਹੋਈ ਭਈਆਂ ਨਾਲ ਇੱਥੇ ਤੁਹਾਡੀ ਕਿੱਥੇ ਅੱਡਾ ਨਹੀਂ ਲਾਉਣ ਦਿੰਦੇ ਸੀ, ਕੀ ਚੱਕਰ?
ਕਹਿੰਦਾ ਉਹ ਇੱਕ ਆ ਕੇ ਕਹਿੰਦਾ ਮੈਂ ਯੂਪੀ ਦਾ ਵਾਂ, ਮੈਂ ਵੀ ਇੱਥੇ ਅੱਡਾ ਲਾ ਕੇ ਦੱਸ। ਤੇ ਤੇ ਫਿਰ ਬਾਅਦ ਚ ਮੈਂ ਪਿੰਡ ਵਾਲਿਆਂ ਨੂੰ ਸੱਦਿਆ ਤੇ ਪਿੰਡ ਵਾਲੇ ਆਏ ਦਸ ਬਾਰਾਂ ਜਣੇ, ਤੇ ਫਿਰ ਇਹਨਾਂ ਨੇ ਹਾਈਵੇ ਵਾਲਿਆਂ ਨੂੰ ਵੀ ਕਹਿ ਛੱਡਿਆ ਸੀ।
ਅੱਛਾ। ਠੀਕ ਆ। ਅੱਛਾ। ਅੱਛਾ,
ਹਾਈਵੇ ਵਾਲੇ ਕਹਿੰਦੇ ਫਿਰ ਅਸੀਂ ਪੁਲਿਸ ਲੈ ਕੇ ਆਵਾਂਗੇ।
ਤੁਹਾਨੂੰ ਕਹਿੰਦੇ? ਅੱਛਾ, ਫੇਰ ਕੀ?
ਉਹ ਭਰਾ ਦਾ ਨਹੀਂ ਭਈਏ ਦਾ ਜਿਹੜਾ, ਕਹਿੰਦਾ ਕਹਿੰਦਾ ਮੈਂ ਥਾਣੇਦਾਰ ਲੈ ਕੇ ਆਵਾਂਗਾ ਨਾਲ।
ਹਾਂ, ਆ ਕਿਤੇ ਹੋਰ ਨਹੀਂ ਆ, ਇਹ ਪੰਜਾਬ ਦੇ ਵਿੱਚ ਆ। ਪੰਜਾਬ ਦੇ ਵਿੱਚ ਸਾਡੇ ਨਾਲ ਪ੍ਰਵਾਸੀ ਧੱਕਾ ਕਰਨਾ ਸ਼ੁਰੂ ਕਰ ਗਏ ਆ ਤੇ ਆਪਾਂ ਕਦੋਂ ਜਾਗਾਂਗੇ ਬਈ? ਇਹ ਗੱਲ ਸੱਚ ਆ ਕਿ ਸਾਡੀ ਹੋਂਦ ਨੂੰ ਖਤਰਾ ਆਉਣ ਵਾਲੀ ਨੂੰ। ਜ਼ਰੂਰ ਜਾਗੋ। ਤੇ ਇਹਨਾਂ ਇਹ ਵੀ ਆਪਣਾ ਐਡਰੈਸ ਦੇ ਦਿਓ, ਦੱਸ ਦਿਓ ਤੁਸੀਂ ਇੱਥੇ ਕਿਹੜੇ ਕਿਹੜੇ ਟਾਈਮ ਹੁੰਦੇ, ਟਾਈਮਿੰਗ ਦੱਸ ਦਿਓ ਆਪਣੀ ਸਾਰੀ।
ਨੌ ਤੋਂ ਸਾਢੇ ਤਿੰਨ ਚਾਰ ਵਜੇ ਤੱਕ ਹੁੰਦੀ, ਚਾਰ ਵਜੇ ਤੱਕ ਹੁੰਦੀ ਸੀ।
ਅੱਛਾ, ਨੌ ਵਜੇ ਤੋਂ ਚਾਰ ਵਜੇ ਤੱਕ। ਇਹ ਕਿਹੜਾ ਪੈਂਦਾ ਤੁਹਾਡਾ?
ਇਹ ਪਿੰਡ ਐਮ ਆ, ਐਮ ਏ ਦੇ ਨਾਲ ਬਾਈਪਾਸ।
ਐਮ ਏ ਦੇ ਨਾਲ ਬਾਈਪਾਸ, ਇਹ ਬਟਾਲੇ ਦੇ ਕੋਲ। ਤੇ ਆਪਣਾ ਨੰਬਰ ਦੱਸ ਦਿਓ। ਜਿਹੜੇ ਵੀ ਇਸ ਵੀਰ ਦੀ ਵੱਧ ਤੋਂ ਵੱਧ ਸਪੋਰਟ ਕਰੋ, ਜਿਹੜੇ ਆਸ-ਪਾਸ ਦੇ ਏਰੀਏ ਦੇ ਆਪਣੇ ਭਰਾਵਾਂ ਦੇ ਕਾਰੋਬਾਰਾਂ 'ਚ ਵਾਧਾ ਪਾਓ, ਜਿੰਨਾ ਵੀ ਜਾ ਸਕਦੇ ਉਹਨਾਂ ਕੋਲ ਜਾਓ, ਉਹਨਾਂ ਤੋਂ ਚੀਜ਼ ਖਰੀਦੋ। ਖਰੀਦ ਜੋ ਵੀ ਕਰਨੀ ਆ ਤੁਸੀਂ ਇਹਨਾਂ ਤੋਂ ਖਰੀਦੋ, ਖਾਣ ਵਾਲੀ ਚੀਜ਼ ਇਹਨਾਂ ਤੋਂ ਲਓ, ਸਬਜ਼ੀਆਂ ਇਹਨਾਂ ਤੋਂ ਲਓ ਬਾਈ। ਅੱਜ ਨੂੰ ਅੱਜ ਪੰਜਾਬ ਨੂੰ ਲੋੜ ਆ ਇਸ ਚੀਜ਼ ਦੀ, ਨਹੀਂ ਤੇ ਆਪਾਂ ਬਾਅਦ ਚ ਪਛਤਾਉਣਾ ਕਿ ਆਪਾਂ ਆਪਣੇ ਹੱਥੀਂ ਸਾਰਾ ਕੁਝ ਉਜਾੜ ਲਿਆ। ਆਪਣਾ ਵੀਰ ਜੀ ਨੰਬਰ ਦੱਸ ਦਿਓ ਤੁਸੀਂ ਕਿੰਨਾ ਤੁਹਾਡਾ,
ਅਠਾਨਵੇਂ ਇੱਕ ਤਰਤਾਲੀ ਛਿਆਲੀ ਜ਼ੀਰੋ ਉਣਾਨਵੇਂ, ਅਠਾਨਵੇਂ ਇੱਕ ਤਰਤਾਲੀ ਛਿਆਲੀ ਜ਼ੀਰੋ ਉਣਾਨਵੇਂ।
ਇੱਕ ਵਾਰੀ ਫੇਰ ਰਿਪੀਟ ਕਰ ਦਿਓ। ਇਸ ਵੀਰ ਦੀ ਵੱਧ ਤੋਂ ਵੱਧ ਸਪੋਰਟ ਕਰੋ ਤੇ ਜਰੂਰ ਇਸ ਵੀਰ ਕੋਲ ਆਓ। ਤੇ ਬਾਕੀ ਫੇਰ ਮੇਰੀ ਇਹੀ ਮੈਸੇਜ ਹੈ, ਇਹੀ ਸੁਨੇਹਾ ਕਿ ਲੰਘਿਆ ਟਾਈਮ ਹੱਥ ਨਹੀਂ ਆਉਣਾ, ਸੰਭਾਲ ਲਓ। ਇਸ ਟਾਈਮ ਪੰਜਾਬ ਨੂੰ ਕਿਸੇ ਹੋਰ ਦੀ ਨਹੀਂ ਲੋੜ, ਆਪਣੇ ਪੰਜਾਬੀਆਂ ਦੀ ਲੋੜ ਆ। ਕਿਉਂ ਪੰਜਾਬੀ ਆਪਾਂ ਦੂਜੇ ਪ੍ਰਵਾਸੀਆਂ ਕੋਲ ਜਾ ਕੇ ਖਾਣਾ ਪਸੰਦ ਕਰਦੇ ਆ, ਆਪਣੇ ਬੰਦਿਆਂ ਕੋਲ ਨਹੀਂ ਆਉਂਦੇ। ਪਰ ਅੱਜ ਲੋੜ ਆ ਕਿ ਪੰਜਾਬੀਆਂ ਦਾ ਸਾਥ ਦਈਏ। ਜੇ ਅੱਜ ਨੌਜਵਾਨ ਸਾਡੇ ਅੱਗੇ ਆ ਕੇ ਇਹ ਹੁਣ ਕੰਮਕਾਰ ਕਰਨ ਲੱਗੇ ਆ, ਪੰਜਾਬ ਦੇ ਵਿੱਚ ਇੱਕ ਨਵੀਂ ਨੁਹਾਰ ਤੁਰੀ ਹੋਈ ਆ, ਇੱਕ ਨਵੀਂ ਇਹ ਛੇੜ ਛਿੜੀ ਹੋਈ ਆ ਕਿ ਆਪਣੇ ਨੌਜਵਾਨ ਜੰਗ ਜਿਹੜੇ ਵੀਹ ਬਾਈ ਸਾਲ ਦੇ ਮੁੰਡੇ ਆ, ਬਾਕੀ ਕੰਮ ਛੱਡ ਕੇ ਹੁਣ ਆਪਣਾ ਕੰਮ ਕਰਨ ਲੱਗ ਗਏ ਆ, ਸੰਗ ਸ਼ਰਮ ਤੋਂ ਦੂਰ ਹੋਏ ਆ। ਤੇ ਇਹਨਾਂ ਦਾ ਸਾਥ ਦੇਣਾ ਸਾਡਾ ਫਰਜ਼ ਆ, ਕਿਸੇ ਹੋਰ ਦਾ ਨਹੀਂ ਆ। ਤੇ ਇਹਨਾਂ ਦਾ ਸਾਥ ਦਿਓ ਵੱਧ ਤੋਂ ਵੱਧ। ਇਹ ਸਭ ਤੰਦੂਰ ਆਪਣਾ ਵਾ ਕਿੱਦਾਂ?
ਨਹੀਂ ਨਹੀਂ, ਕਿਸੇ ਨੇ ਲੈ ਦਿੱਤਾ ਜੀ।
ਅੱਛਾ, ਕਿਸੇ ਨੇ ਲੈ ਕੇ ਦਿੱਤਾ ਸੀ?
ਹਾਂਜੀ, ਕਿਸੇ ਨੇ ਲੈ ਦਿੱਤਾ। ਭਾਂਡੇ ਵੀ ਕਿਸੇ ਦੇ, ਰੇਹੜੀ ਸਿਰਫ ਮੇਰੀ।
ਅੱਛਾ, ਰੇਹੜੀ ਤੇ ਰਹੀ ਆ, ਬਾਕੀ ਸਾਰਾ ਕੁਝ ਲੈ ਕੇ ਦਿੱਤਾ।
ਹਾਂਜੀ ਹਾਂਜੀ।
ਤੇ ਜੇ ਆਪਾਂ ਇਹਨਾਂ ਦੀ ਇਹਨਾਂ ਦੀ ਸਪੋਰਟ ਨਹੀਂ ਕਰਨੀ, ਇਹਨਾਂ ਦੇ ਲਈ ਅੱਗੇ ਨਹੀਂ ਆਉਣਾ, ਤੇ ਕਿਹਨਾਂ ਦੇ ਲਈ ਆਉਣਾ ਬਾਈ? ਹੱਥ ਬੰਨ੍ਹ ਕੇ ਬੇਨਤੀ ਆ ਪੰਜਾਬੀਓ, ਪੰਜਾਬੀਆਂ ਦੀ ਬਾਂਹ ਫੜ ਲਓ।
ਬੈਨਰ ਤੇ ਬਣਵਾਇਆ ਬਸ ਉਹਦੇ ਨਾਲ ਦਾ ਐਂਗਲ ਹੋਏ ਨਾ ਫੇਰ ਬੈਨਰ ਬਣਵਾ ਲਿਆ ਇੱਕ।
ਕੋਈ ਨੀ ਕਰਦੇ ਆ।
ਹੁਣ ਆਪਾਂ ਖਾ ਪੀ ਕੇ ਫੇਰ ਜਾਵਾਂਗੇ, ਫਿਰ ਤੁਹਾਨੂੰ ਟੇਸਟ ਵੀ ਦੱਸਦੇ ਆ ਵੀਰ ਜੀ ਕਿੱਦਾਂ ਦੇ ਬਣਾਉਂਦੇ ਆ, ਕੀ ਹਿਸਾਬ ਕਿਤਾਬ ਆ। ਬਾਕੀ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਬਸ ਇਹਨਾਂ ਦਾ ਸਾਥ ਦਿਓ। ਫੜੋ ਭਾਈ, ਆ ਥਾਲੀ ਵੇਖੋ ਆਣ ਲੱਗ ਗਿਆ ਆਣ ਕੇ। ਦੇਖੋ ਆਲੂ ਵਾਲਾ ਜਿਹੜਾ ਇਹ ਕਿੱਡਾ ਵਧੀਆ ਬਣਾਇਆ, ਉੱਪਰ ਮੱਖਣ ਵੇਖੋ ਕਿੰਨਾ ਪਾਇਆ, ਚਣੇ ਤੇ ਵੇਖ ਕੇ ਬਹੁਤ ਵਧੀਆ ਲੱਗ ਰਿਹਾ ਯਾਰ। ਭਈਆਂ ਦੇ ਗੰਦਮੰਦ ਗੰਦੇ ਹੱਥ ਉਹਨਾਂ ਦਾ ਖਾਣ ਨਾਲੋਂ ਇਹਨਾਂ ਇਹਨਾਂ ਆਪਣੇ ਪੰਜਾਬੀਆਂ ਤੋਂ ਖਾਓ ਯਾਰ। ਨਾਲੇ ਇੱਕ ਤੁਹਾਡੀ ਸਿਹਤ ਵਧੀਆ ਰਹੂਗੀ ਤੇ ਨਾਲੇ ਤੁਸੀਂ ਕਾਮਯਾਬ ਰਹੋਗੇ, ਨਾਲੇ ਹੈਲਥੀ ਰਹੋਗੇ ਤੇ ਨਾਲੇ ਆਪਣੇ ਵੀਰਾਂ ਦਾ ਕੰਮ ਚੱਲਣਗੇ।
ਧੰਨਵਾਦ ਵੀਰ ਜੀ ਤੁਹਾਡਾ।
ਓਕੇ, ਧੰਨਵਾਦ ਵੀਰ ਜੀ। ਹਾਂਜੀ ਬਾਬਿਓ।
ਹਾਂਜੀ, ਬਹੁਤ ਟੇਸਟੀ ਹੈ।
ਹਾਂ, ਆਪਣੇ ਵੀਰ ਹੁਣ ਵਾਕਿਆ ਸਹੀ ਗੱਲ ਆ ਭਾਈ,
ਹਾਂਜੀ, ਪੂਰਾ ਟੇਸਟੀ ਹੈ।
ਭਾਈ ਪੂਰੀ ਗੱਲਬਾਤ।
ਇੱਕ ਵਾਰੀ ਵੀਰ ਸਾਰੇ ਸਾਡੇ ਕਹਿਣ ਤੇ ਇੱਥੇ ਆਓ।
ਹਾਂ, ਇੱਕ ਵਾਰ ਇਸ ਲੋਕੇਸ਼ਨ ਤੇ ਸਾਡੇ ਕਹਿਣ ਤੇ ਵੀ ਜ਼ਰੂਰ ਆਇਓ।
ਆਹੋ, ਜ਼ਰੂਰ ਵੀਰ ਦਾ ਟੇਸਟ ਕਰਕੇ ਜਾਇਓ, ਚੀਜ਼ ਬਹੁਤ ਵਧੀਆ।
ਤੇ ਆਹ ਵੀਰ ਵੀ ਸੇਮ ਉਹੀ ਲੋਕੇਸ਼ਨ ਤੇ ਆ, ਇਹ ਵੀਰ ਗੰਨੇ ਦਾ ਰਸ ਲਾਉਂਦਾ। ਆਓ ਆਪਾਂ ਇਹ ਵੀ ਦਿਖਾਉਂਦੇ ਆ। ਬੜੀ ਖੁਸ਼ੀ ਹੁੰਦੀ ਆ ਯਾਰ ਜਦੋਂ ਸਾਡੇ ਨੌਜਵਾਨ ਦੇਖਦਾ ਨਾ ਮੈਂ ਕਿ ਆਪਣੇ ਨੌਜਵਾਨ ਹੁਣ ਆਪਣਾ ਕੰਮ ਕਰਨ ਲੱਗ ਗਏ ਆ, ਥੋੜੀ ਸੰਗ ਸ਼ਰਮ ਤੋਂ ਦੂਰ ਹੋ ਗਏ ਆ, ਕਿ ਕੰਮ ਨੂੰ ਪਹਿਲ ਦੇਣ ਲੱਗ ਗਏ ਆ ਆਪਣੀ ਨੂੰ, ਤੇ ਬਹੁਤ ਖੁਸ਼ੀ ਹੁੰਦੀ ਆ।
ਭੈਣ ਦੇ ਯਾਰ ਜੇ ਕੋਈ ਨਹੀਂ ਖਾਓ ਬਾਊ। ਉਹ ਆਇਆ
ਤੇ ਬਸ ਪੰਜਾਬੀਓ, ਪੰਜਾਬੀਆਂ ਦਾ ਸਾਥ ਦੇਣਾ ਸ਼ੁਰੂ ਕਰ ਲਓ।
ਪਰਿਵਾਰ ਤੇ ਦੋ ਭੈਣਾਂ
ਪੰਜਾਬ ਸਾਡਾ ਸਵਰਗ ਆ, ਸਵਰਗ। ਇੱਥੇ ਭਾਈ ਕਿੰਨੇ ਟਾਈਮ ਤੋਂ ਤੁਸੀਂ ਇੱਥੇ?
ਮੈਨੂੰ ਤਿੰਨ ਚਾਰ ਸਾਲ ਹੋ ਗਏ।
ਆ ਵੀ ਕਿਸੇ ਨੇ ਤੰਦੂਰ ਲੈ ਕੇ ਤੇ ਭਾਂਡੇ ਭੁੰਡੇ ਸਾਰੇ ਕਿਸੇ ਨੇ ਲੈ ਕੇ।
ਅੱਛਾ, ਤਿੰਨ ਚਾਰ ਸਾਲ ਤੋਂ ਤੁਸੀਂ ਇੱਥੇ ਹੀ ਹੋ। ਠੀਕ ਹੈ ਜੀ। ਤੇ ਗੰਨੇ ਦਾ ਰਸ ਵੇਚਦੇ ਸਾਰਾ?
ਹਾਂਜੀ ਹਾਂਜੀ।
ਸਹੀ ਆ। ਤੁਸੀਂ ਵੀ ਆਪਣਾ ਨੰਬਰ ਦੱਸ ਦਿਓ ਤੁਹਾਡਾ ਵੀ, ਇੱਥੇ ਜਿਹੜੇ ਵੀ ਵੀਰ ਆਉਣ, ਇੱਥੇ ਆਉਂਦੇ ਜਾਂਦੇ ਜਿਹੜੇ, ਜ਼ਰੂਰ ਵੀਰ ਨੂੰ ਮਿਲ ਕੇ ਜਾਇਓ।
ਦਿਹਾੜੀ ਹੁਣ ਆਹ ਲਾਗੇ
ਨੰਬਰ ਬੋਲ ਦਿਓ ਭਾਜੀ ਆਪਣਾ।
ਸੱਤਰ ਇੱਕ ਤਰਤਾਲੀ ਜ਼ੀਰੋ ਇੱਕ।
ਲੱਗ ਗਿਆ ਨਾ ਤਾਂ ਕੇ ਕੰਮ ਖਰਾਬ ਹੈ।
ਆਪਣੇ ਪੰਜਾਬੀ ਭਰਾਵਾਂ ਦਾ ਸਾਥ ਦਿਓ, ਆਪਣੇ ਪੰਜਾਬੀਆਂ ਦਾ ਸਾਥ ਦਿਓ, ਦੇਣਾ ਪੈਣਾ, ਨਾ ਦੇਵਾਂਗੇ ਤੇ ਆਪਾਂ ਬਹੁਤ ਪਿੱਛੇ ਜਾਵਾਂਗੇ।
ਭਈਆ ਲੱਗ ਗਿਆ ਕੇ ਕੰਮ ਖਰਾਬ ਹੋ ਗਿਆ। ਇਹ ਮਹੀਨਾ ਡੇਢ ਮਹੀਨਾ ਹੋ ਗਿਆ।
ਤੇ ਬਹੁਤ ਵਧੀਆ ਲੱਗਾ ਵੀਰ ਜੀ ਤੁਹਾਨੂੰ ਮਿਲ ਕੇ ਜੀ, ਧੰਨਵਾਦ ਜੀ। ਤੇ ਵਾਹਿਗੁਰੂ ਤੁਹਾਡੇ ਬਰਕਤ ਪਾਵੇ, ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਸ ਵੀਰ ਦੀ ਵੱਧ ਤੋਂ ਵੱਧ ਸਪੋਰਟ ਕਰਿਓ ਆਣ ਕੇ ਸਿੱਧਾ ਇੱਥੇ।